ਹੈੱਡਕੁਆਟਰ ਸਾਹਿਬ ਆ ਗਏ ਹੁਣ ਇੱਥੇ। ਹੁਣ ਇਹ ਦੱਸਣਗੇ, ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਸਾਡੇ ਨਕਸ਼ੇ 'ਚ।
ਉਹ ਨਹੀਂ ਤੋਂ ਲੈ ਕੇ ਇਹ ਕੈਂਸਲ ਕਰਾਤਾ। ਜੇ ਪੂਜਾ ਰੂਮ ਇੱਥੇ ਕੰਧ ਹੁੰਦੀ, ਇੱਥੇ ਕੰਧ ਹੁੰਦੀ ਤੇ ਦਰਵਾਜ਼ਾ ਕਮਰੇ ਦਾ ਮੁੜ ਕੇ ਐਂ ਮੁੜਨਾ ਪੈਣਾ, ਐਂ ਘੁੰਮਣਾ ਪੈਣਾ, ਘੁੰਮਣਾ, ਬੈੱਡ ਬੁੱਡ ਕਰਨੇ ਔਖੇ ਹੋ ਜਾਣੇ। ਇਹ ਹੁਣ ਕਿਹਾ ਕਿ ਪੂਜਾ ਰੂਮ ਕੱਢ ਹੀ ਦਿਓ।
ਹੁਣ ਸਾਡੇ ਹੈੱਡਕੁਆਟਰ ਸਾਹਿਬ ਦੱਸਣਗੇ।
ਵੱਡੀ ਬਣ ਜਾਂਦੀ। ਚੱਕਰ ਇਹ ਆ, ਅੱਗੇ ਵੱਡੀ ਰਸੋਈ ਲਗਾਉਂਦੇ ਪਏ ਆ ਅੰਦਰ। ਸਫਾਈ ਕਰਨੀ ਪਤਾ ਕਿੰਨੀ।
ਹਾਂਜੀ ਸਾਹਿਬ, ਦੱਸੋ ਕੋਈ ਹੱਲ, ਕੋਈ ਮਸਲਾ ਹੱਲ ਕਰੋ ਕੋਈ।
ਇੱਧਰ ਆ ਦੇਖ, ਇੱਧਰ ਇੰਨਾ ਸਹੀ ਰਹੂ, ਦੇਖ, ਕੱਲ੍ਹ ਨੂੰ
ਅਮਨ, ਐਂ ਘੁੰਮ ਕੇ ਇੱਥੋਂ ਤੱਕ ਦਰਵਾਜ਼ਾ ਆਉਣਾ ਬੈੱਡਰੂਮ ਦਾ, ਐਂ ਵੜਨਾ ਪੈਣਾ।
ਟੇਢਾ ਜਿਹਾ ਹੋਇਆ ਯਾਰ, ਟੇਢੇ ਵਿੰਗੇ ਦਰਵਾਜ਼ੇ ਹੁਣ ਸੋਹਣੇ ਲੱਗਦੇ ਹੈਗੇ।
ਇੱਥੇ ਤੱਕ ਦਰਵਾਜ਼ਾ ਆਊ।
ਫਿਰ ਵੀ ਆਪਾਂ ਕੰਧ ਜਦੋਂ ਆ ਗਈ, ਬੜਾ ਔਖਾ ਹੋ ਜਾਣਾ।
ਇੱਥੇ ਤੱਕ ਆਊਗਾ।
ਹਾਂ। ਟੇਢੇ ਦਰਵਾਜ਼ੇ ਜਿਹੇ ਹੁਣ ਨੀ ਸੋਹਣੇ ਲੱਗਦੇ ਹੈਗੇ।
ਟੇਢੇ ਦਰਵਾਜ਼ੇ ਨਹੀਂ ਹੋਣੇ। ਦਰਵਾਜ਼ਾ ਸਿੱਧਾ ਹੀ ਹੋਊਗਾ। ਥੋੜ੍ਹਾ ਜਿਹਾ ਇੱਧਰੋਂ ਐਂ ਕਰਕੇ ਜਾਣਾ ਪੈਣਾ।
ਹੁਣ ਦੱਸੋ ਕਿਵੇਂ ਕਰੀਏ?
ਇੱਥੇ ਹੈਗਾ ਸੀ ਪੂਜਾ ਰੂਮ ਆਹ ਜਗ੍ਹਾ ਤੇ, ਇਹਨੂੰ ਆਪਾਂ ਕੈਂਸਲ ਕਰ ਰਹੇ ਹਾਂ ਕਿਉਂਕਿ ਉੱਪਰ ਵੀ ਆਪਾਂ ਬਣਾਉਣਾ, ਫਿਰ ਉਹ ਥੱਲੇ ਨੂੰ ਚੰਗਾ ਨਹੀਂ ਲੱਗਦਾ ਹੈਗਾ। ਪੂਜਾ ਰੂਮ ਆਪਾਂ ਉੱਪਰ ਬਣਾਵਾਂਗੇ।
ਉਹ ਕਹਿੰਦੇ ਜੇ ਪੂਜਾ ਰੂਮ ਕੱਢਦੇ ਆ, ਰਸੋਈ ਐਡੀ ਲੰਬੀ ਸੁੱਟਣਾ ਨਹੀਂ ਹੈ।
ਇੱਕ ਮੈਨੇਜਰ ਸਾਹਿਬ ਵੀ ਆ ਗਏ ਪਿੱਛੇ ਹੋਰ, ਉਹ ਵੀ ਦੱਸਣਗੇ, ਸਲਾਹ ਦੱਸਣਗੇ ਵੀ ਹਾਂ ਕਿਵੇਂ ਕਰੀਏ।
ਵਿੰਡੋ ਆ ਗਈ ਉਹ।
ਥੋੜ੍ਹਾ ਸੱਸੂ ਪੰਜੇ 'ਚ ਪੈ ਗਿਆ ਕੰਮ। ਨਕਸ਼ਾ ਜੋ ਬਣਿਆ, ਨਕਸ਼ੇ ਦੇ ਹਿਸਾਬ ਨਾਲ ਥੋੜ੍ਹਾ ਸੱਸੂ ਪੰਜੇ 'ਚ ਹੋ ਗਿਆ ਕੰਮ।
ਚੇਂਜ ਹੋ ਗਿਆ ਕੰਮ।
ਤੇ ਜੇ ਆਪਾਂ ਪੂਜਾ ਰੂਮ ਹੀ ਕਿਸੇ ਹੋਰ ਪਾਸੇ ਕੱਢ ਦਿੰਦੇ?
ਪੂਜਾ ਰੂਮ ਕਰਨਾ ਹੀ ਨਹੀਂ, ਨਿਕਲ ਹੀ ਨਹੀਂ ਸਕਦਾ, ਉੱਪਰ ਕਰ ਲਾਂਗੇ ਪੂਜਾ ਰੂਮ।
ਮੈਂ ਤਾਂ ਕਿਹਾ ਪੂਜਾ ਰੂਮ ਉੱਪਰ ਕਰ ਦਿਓ।
ਇਹ ਨਾ ਕਹੋ ਕਿ ਨਿਕਲ ਨਹੀਂ ਸਕਦਾ, ਕੱਢੋ ਤਾਂ ਜ਼ਰੂਰ ਹੁਣ। ਨਹੀਂ, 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 ਪੂਜਾ ਰੂਮ ਕੈਂਸਲ ਕਰਤਾ ਨਾ।
ਨਹੀਂ, ਮੈਂ ਕਹਿ ਰਿਹਾ ਇੱਧਰ ਦੇਖ ਗਗਨ, ਬੈੱਡ ਵਾੜਨਾ।
ਬੈੱਡਰੂਮ ਦਾ ਦਰਵਾਜ਼ਾ ਉਹ ਹੈ ਨਾ।
ਔਖਾ ਨਾ ਬਣੇ।
ਇੱਕ ਤਾਂ ਤੇ ਆਹ ਦਰਵਾਜ਼ਾ ਸਾਹਮਣੇ।
ਇਹ ਪਲੰਬਰ ਵਾਲੇ ਨੇ, ਪਲੰਬਰ। ਅੱਜ ਥੱਲੇ ਪਾਈਪਾਂ ਪਾ ਦੇਣਗੇ ਨਾ ਸੀਵਰੇਜ ਵਾਲੀਆਂ, ਉਹਦੇ ਉੱਪਰ ਫਿਰ ਲੈਂਟਰ ਪਊਗਾ। ਤੇ ਹਜੇ ਕੁਝ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਕਿਵੇਂ ਨਕਸ਼ੇ ਦਾ ਕੀ ਬਣਨਾ ਕੀ ਨਹੀਂ। ਸਾਡੇ ਜਿਹੜੇ ਆਰਕੀਟੈਕਟ ਨੇ ਬੰਦੇ, ਉਹ ਵੀ ਥੋੜ੍ਹਾ ਸੱਸੂ ਪੰਜੇ 'ਚ ਪੈ ਰਹੇ ਨੇ, ਉਹ ਵੀ ਸਮਝ ਨਹੀਂ ਆ ਰਿਹਾ ਉਹਨਾਂ ਨੂੰ ਵੀ।
ਸੱਸੂ ਪੰਜ ਚ।
ਉਹ ਤਾਂ ਵੜਦੇ ਨੇ ਹੁਣ ਕਈ ਵਾਰ, ਜਿਵੇਂ ਹੁਣ ਅਸੀਂ ਨੇ ਬੈਠਣਾ ਜਾ ਕੇ, ਪੁਰਾਣੇ ਬੈੱਡ ਪਏ ਨੇ ਕਈ ਵਾਰ।
ਤੇ ਇੰਨੀ ਮਿੱਟੀ ਫਾਲਤੂ ਉਹਨਾਂ ਨੇ ਪਾਤੀ, ਹੁਣ ਦੁਬਾਰਾ ਫਿਰ ਕੱਢੀ ਹੈ ਮਿੱਟੀ।
ਕਿਉਂਕਿ ਅਸੀਂ ਇਹਨੂੰ ਅਸੀਂ ਨੇ 1 ਇੰਚ ਹੋਰ ਘਟਾਤਾ, 9 ਇੰਚ ਕਰਤਾ ਇਹਨੂੰ।
ਟੇਢਾ ਥੋੜ੍ਹੀ ਹੋ ਜਾਂਦਾ, ਵੜ ਕੇ ਨਹੀਂ ਇੱਧਰ ਨੂੰ ਹੋ ਜਾਂਦਾ।
ਨਾ ਰਸੋਈ ਨੂੰ।
ਸਿਰ ਉੱਪਰ ਦੀ ਨਾ ਰਹੀ ਗੱਲ, ਸਿਰ ਤੋਂ ਲੰਘਣ ਫਲਾਈ ਕਰਕੇ। ਨੀਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਇਹਨੂੰ ਕੁਛ ਨਹੀਂ ਸਾਨੂੰ ਪਤਾ ਲੱਗਣ ਦੇ, ਰਹਿਣ ਦੇ।
ਵਿੰਡੋ ਵੱਡੀ ਜਿਹੀ ਰਖਾਈ, ਖੁੱਲ੍ਹੀ ਜਿਹੀ ਵਧੀਆ। ਭਾਈ ਪਤਾ ਨੀ ਕੀ ਬਣਾਇਆ ਹੋਣਾ।
ਇਹ ਹੈਗੀ ਰਸੋਈ।
ਮੈਨੂੰ ਪਤਾ ਲੱਗ ਗਿਆ ਤਾਂ।
ਉਹ ਹੈਗਾ ਡਰਾਇੰਗ ਰੂਮ ਤੇ ਉਹ ਇੱਧਰ ਹੈਗੀ ਗੱਡੀ ਖੜਾਉਣ ਵਾਸਤੇ ਪੋਰਚ ਤੇ ਪੌੜੀਆਂ।
ਵਧੀਆ ਨੇ ਯਾਰ, ਬਹੁਤ ਵਾਧੂ ਨੇ।
ਚਲੋ ਜੀ, ਕਮਰੇ ਦਾ ਤਾਂ ਹੋ ਗਿਆ ਨਕਸ਼ਾ, ਬਸ ਰਸੋਈ ਦਾ ਜੇ ਕੰਮ ਥੋੜ੍ਹਾ ਜਿਹਾ।
ਜੇ ਅਸੀਂ ਕਹਿੰਦੇ ਆ ਕਿ ਕੁਲਵਿੰਦਰ, ਮੇਰੀ ਗੱਲ ਸੁਣ।
ਹਾਂ।
ਇੰਨੀ ਕੁ ਕੰਧ ਲੈ ਜਾਂਦੇ ਆ ਬਸ, ਥੋੜੀ ਜਿਹੀ।
ਫਿਰ ਉਹ ਜਗ੍ਹਾ
ਉਹ ਸਾਰੀ ਬੈੱਡਰੂਮ ਦੇ ਅੱਗੇ ਹੀ ਆ।
ਸੋਨੂੰ, ਰਸੋਈ ਵੀ ਬਹੁਤੀ ਛੋਟੀ ਨਾ ਕਰੀਂ, ਪਤਾ ਕੀ ਹੈ, ਕੱਲ੍ਹ ਨੂੰ ਕੰਮ ਵਧੀ ਜਾਂਦਾ, ਸੁੱਖ ਨਾਲ ਫਰਿੱਜਾਂ ਵੱਡੀਆਂ ਲੈਣੀਆਂ, ਸੌ ਚੀਜ਼ਾਂ।
ਕਹਿੰਦਾ ਕੋਈ ਪ੍ਰੋਬਲਮ ਨਹੀਂ ਆਊਗੀ, ਕਹਿੰਦਾ ਤੁਹਾਡੇ ਬੈੱਡ ਆਰਾਮ ਨਾਲ ਵੜ ਜਾਣਗੇ। ਕਹਿੰਦਾ ਜੇ 6 ਫੁੱਟ ਦੀ ਕੋਈ ਚੀਜ਼ ਲੰਬੀ ਆ, ਉਹ ਆਰਾਮ ਨਾਲ ਵੜ ਜੂਗੀ।
ਉਹ ਵੱਖੀ ਭਰ ਕਰਕੇ ਦਰਵਾਜ਼ਾ ਨਹੀਂ ਨਾ ਐਕਚੁਅਲੀ ਦਿਖਣਾ।
ਐਂ ਕਰਕੇ ਜਾਊਗਾ।
ਤੇ ਦਰਵਾਜ਼ਾ ਦਿਖਾਉਣਾ ਹੈ।
ਐਂ ਕਰ, ਦਰਵਾਜ਼ਾ ਨਹੀਂ ਦਿਖਣਾ ਨਾ ਸਾਹਮਣੇ।
ਸਾਹਮਣੇ ਦਰਵਾਜ਼ਾ ਦਿਖੂਗਾ।
ਉਹ ਚੀਜ਼ ਗ੍ਰੇਸ ਵੀ ਖਤਮ ਕਰੂਗੀ ਨਾ ਫਿਰ।
ਕੋਈ ਗ੍ਰੇਸ ਨਹੀਂ। ਕਾਫੀ ਬਣੀ ਹੋਈ ਹੈ ਵੀਡੀਓ, ਕੁਝ ਨਹੀਂ ਹੁੰਦਾ ਉਹਨੂੰ।
ਜਿਹੜੀ ਆਹ ਵੀਡੀਓ ਸੀ ਨਾ, ਇਹ ਆਪਣੇ ਘਰ ਦਾ ਨਕਸ਼ਾ ਸੀ ਸਾਰਾ।
ਕਿਹੜੀ?
ਆਹ ਜਿਹੜੀ ਹੁਣ ਦੇਖੀ ਸੀ।
ਕੁਝ ਨਹੀਂ ਹੁੰਦਾ।
ਵੇਖ ਲਓ, ਥੋੜਾ ਬਹੁਤਾ ਇੱਧਰੋਂ ਇੱਧਰ ਕਰ ਲਓ, ਘਟਾ ਲਓ ਜੇ ਘਟਾ ਸਕਦੇ ਹੋ ਤਾਂ।
ਉਹ ਦਰਵਾਜ਼ਾ ਥੋੜਾ ਪਰਾਂ ਕਰ, ਨਹੀਂ, ਇੱਧਰ ਵਾਲਾ ਦਰਵਾਜ਼ਾ।
ਚਲ ਮੈਂ ਨਹਾਵਾਂ ਯਾਰ।
ਜੇ ਆਪਾਂ ਰਸੋਈ ਥੋੜੀ ਆ ਜਿਹੜਾ ਇਹ ਰਸੋਈ ਥੋੜਾ ਐਨੂੰ ਕਰ ਲਈਏ।
ਮੇਰੀ ਸਲਾਹ ਥੋੜੀ ਜਿਹੀ ਆਪਾਂ ਬਹੁਤ ਚੌੜੀ ਹੈ ਯਾਰ, ਬਹੁਤ ਚੌੜੀ ਹੈ।
ਥੋੜਾ ਇੱਧਰ ਕਰ ਲਈਏ।
ਇਹ ਚੌੜੀ ਕੁਛ ਨਹੀਂ।
ਛੋਟਾ ਕਰਨ ਨਾ ਕੁਝ ਕਹੋ ਹੁਣ ਯਾਰ।
ਤੁਹਾਨੂੰ ਇਹ ਚੀਜ਼ ਨਾ ਬਾਅਦ ਛੋਟੀ ਲੱਗਣ ਲੱਗ ਪਈ।
ਹੋਰ ਵੱਡੀਆਂ ਫਰਿੱਜਾਂ ਫਰੁੱਜਾਂ ਸੈੱਟ ਕਰਨੀਆਂ ਕੱਲ੍ਹ ਨੂੰ ਬਹੁਤ।
ਇੰਨੇ ਰਹਿਣ।
ਕੁਲਵਿੰਦਰ, ਆਹ ਤਾਂ ਕੰਧ ਨਹੀਂ ਆਉਣੀ, ਇਹ ਤਾਂ ਓਪਨ ਹੀ ਹੈ ਸਾਰਾ। ਇਹ ਤਾਂ ਓਪਨ ਹੀ ਹੈ, ਸਿਰਫ ਉਹ ਕੌਲਾ ਆਉਣਾ ਕੰਧਾ।
ਸੋਨੂੰ, ਰਸੋਈ ਬਾਹਲੀ ਛੋਟੀ ਕਰਕੇ ਫਾਇਦਾ
ਬਾਹਲੀ ਛੋਟੀ ਕਰਕੇ ਫਾਇਦਾ ਨਹੀਂ, ਇਹ ਤਾਂ ਇੰਨੀ ਠੀਕ ਹੈ।
ਤੂੰ ਦੇਖ, ਆ ਸਾਰੀ ਓਪਨ ਲੱਗੀ ਆ।
ਚਲੋ।
ਚੱਲ ਠੀਕ ਹੈ, ਮੈਂ ਨਹਾਉਣ ਜਾਵਾਂ, ਠੀਕ ਹੈ।
ਜਾਓ ਨਾ ਮੇਰਾ।
ਅੱਛਾ। ਆਹੋ, ਤੂੰ ਮੇਰੇ ਦੁਸ਼ਮਣ ਕੀ ਹੈ, ਅਮਨ ਖਾਵੇ ਤੇ।
ਤੇਰੇ ਵਾਸਤੇ ਲਿਆਂਦੇ ਵੱਡੇ ਵੱਡੇ ਲੱਡੂ ਬਣਾ।
ਖਾ ਲੈ। ਬਸ ਮੈਂ ਸਿਰਫ ਆਹ ਨਹੀਂ ਲਾਈਕ ਕਰਦੀ ਉੱਪਰ ਜਿਹੜਾ ਨਾਰੀਅਲ ਲਾਇਆ।
ਲੱਡੂ ਖਾਣਾ?
ਲੱਡੂ ਲੈ ਇੱਕ ਅੱਧਾ।
ਤੁਹਾਡੇ ਮੁੰਡੇ ਦੇ ਕੰਮ ਨੇ।
ਕੁਲਵਿੰਦਰ ਹੱਥ ਪੂੰਝਦੇ ਹੁੰਦੇ।
ਮੈਂ ਕਿਤੇ ਹੋਰ ਪਜੀਰੀ ਹੈ। ਹੈਂ, ਚਾਰ ਜਣੇ ਨੇ।
ਲੈ, ਤੂੰ ਰਝਾ ਦਿੰਦੀ ਆ, ਮੈਨੂੰ ਪਹਿਲਾਂ ਬੱਸ ਕਰਤੀ ਆ। ਆਹ ਡੱਬੇ 'ਚ ਲੱਡੂ ਪਏ ਕਿ ਕੁਲਵਿੰਦਰ ਦੇ ਇੱਕ ਅੱਧਾ ਲੱਡੂ। ਕੁਲਵਿੰਦਰ ਨੇ ਖਾ ਲਿਆ।
ਭਾਜੀ। ਲੈ ਨੀ ਤੂੰ ਝੁਲਸ ਲੈ।
ਇਹ ਵੀ ਮਿੱਟੀ ਵਰਗੇ ਲੱਗਣ ਦੇ ਅੰਤਰੇ ਦੇ।
ਆਹ ਅਮਨ ਤੇਰਾ ਚੌਥਾ ਲੱਡੂ ਸਵੇਰ ਦਾ।
ਮੰਮੀ ਨੂੰ ਦੇ ਦੇ।
ਹੈਂ? ਆ ਲਓ ਮੰਮੀ, ਲੱਡੂ ਖਾ ਲਓ।
ਲੱਡੂ ਖਾ ਲਓ। ਸੋਨੂ ਕੇ ਪੈਪਾਂ ਪਈਆਂ ਅੱਜ।
ਪੈਪਾਂ ਪਈਆਂ ਸੀ ਪਿੱਛੇ ਮਿਸਤਰੀਆਂ ਨੇ ਮੰਗਾਏ। ਉਹ
ਉਹ ਕੁੜੀ ਨੂੰ ਵੀ ਦੇ ਦੇ। ਕੁੜੀ ਨੂੰ ਵੀ ਦੇ ਦੇ, ਮਾਈ ਨੂੰ ਤਾਂ ਦੇ ਦੇ। ਓਹੋ, ਇਹ ਡਾਈਟ ਤੇ ਹੈ।
ਚੱਕਰ ਆ ਗਏ ਸੀ ਖਾ ਕੇ। ਮੰਮੀ ਨਾ, ਦਾਦੀ ਕਹਿੰਦੀ ਸੱਚੀ ਮੁੱਚੀ ਦੇ ਨੇ।
ਉਹ ਲੱਡੂ ਜਿਹੇ ਬਣਾ ਕੇ ਰੱਖੇ ਪਏ ਨੇ। ਉਹ ਤਾਂ ਮਿੱਟੀ ਦੇ ਇਹਨੇ ਬਣਾਏ ਨੇ ਫਤਿਹ ਨੇ। ਮੰਮਾ। ਬੋਲੇ ਨੇ। ਮੰਮੀ ਕਿੱਧਰ ਲੈ ਕੇ ਚਲੇ ਡੱਬੇ? ਵੰਡਣਾ ਨਹੀਂ ਹੈਗਾ ਇਹ। ਖਾ ਲਏ ਸਾਰਿਆਂ ਨੇ, ਤੁਸੀਂ ਆਪ ਹੀ ਲੈ ਲਓ ਇੱਕ, ਬਾਕੀ ਰੱਖੋ ਅੰਦਰ। ਹਾਂ, ਸਾਰਿਆਂ ਨੇ ਖਾ ਲਏ, ਦੋ ਡੱਬੇ ਲਿਆਂਦੇ ਹਾਂ।
ਨਹੀਂ ਤਾਂ ਤੇਰੀ ਮਿਸਤਰੀ ਨੇ ਨਾ ਚਾਰ ਪੁੱਤ ਰੋਟੀਆਂ, ਮੈਂ 10 ਹੋਰ ਲਾ ਲਾਂ।
ਲੇਬਰ ਲੱਗੀ ਹੋਈ ਸਾਡੀ ਸਾਰੀ।
ਫੋਨ ਦੇ ਕੈਮਰੇ ਕਿਤੇ ਭਾਫ ਜੰਮੀ ਪਈ ਹੈ।
ਹਾਂ, ਉਹ ਲਿਆ ਨਾ ਤੂੰ ਅੰਦਰੋਂ ਚੁੱਕ ਕੇ।
ਹਨਾ? ਏਸੀ ਚ ਪਿਆ ਸੀਗਾ ਕੈਮਰਾ, ਮੈਂ ਸਾਫ਼ ਕਰਦਾ।
ਉਧਰ ਮਜ਼ਾ ਆ ਰਿਹਾ।
ਮਜ਼ਾ ਆ ਰਿਹਾ ਇਹਨਾਂ ਨੂੰ ਕੰਮ ਕਰਕੇ।
ਇਹ ਰੰਬਾ ਕੱਢ ਦੇ, ਮਾਸੀ ਨੂੰ ਦੇ ਦੇ, ਮਾਸੀ ਨੂੰ। ਨਹੀਂ ਤੇ ਰੰਬਾ।
ਇੱਕ ਆਹ ਮੈਟ ਪਿਆ, ਇਹ ਸਕੂਟੀ ਦਾ ਨਾ ਇਹ। ਚੁੱਕੋ ਇਹ ਵੀ। ਕਿੱਥੇ ਮੈਟ ਪਿਆ? ਆਹ ਸਕੂਟੀ ਦਾ ਮੈਟ।
ਕਿੱਥੇ ਆ? ਆਹ ਥੱਲੇ ਧਰਤੀ ਨਾਲ ਹੀ ਮਿਚਿਆ ਪਿਆ।
ਉਹ ਵਿੱਚ ਤਾਂ ਜੰਮਿਆ ਪਿਆ ਇਹ।
ਸਕੂਟੀ ਦਾ ਹੀ ਹੈ ਨਾ।
ਸਾਈਡ ਤੇ ਰੱਖ ਦੋ, ਧੋ ਕੇ ਪਾਵਾਂਗੇ।
ਚੱਲ ਇਹ ਤਾਂ ਇਹ ਸਾਡੀ ਜਾ ਕੇ। ਉਹ ਛੱਟਾ ਸੀਨ ਦੀ ਕਰ ਲੈਣੀ। ਮੋਢੇ ਤੇ ਪਾ ਲਓ। ਆਹ ਗਮਲੇ ਵੀ ਸੁੱਟ ਦੇ ਵਿੱਚ ਸਣੇ ਬੂਟੇ।
ਰੰਗ ਹੈ ਇਹ।
ਨਹੀਂ, ਨਹੀਂ, ਰਹਿਣ ਦੇ ਫਿਰ।
ਗਮਲੇ, ਗਮਲੇ ਸਾਰੇ ਬੂਟੇ ਇੱਥੇ ਰੱਖ ਦੋ, ਇੱਥੇ ਚੁੱਕ ਕੇ।
ਹਾਂ, ਉਹ ਉਧਰ ਰੱਖ ਦੇ। ਬਸ ਛੱਡ ਦੇ। ਆ ਲਿਆਂਦਾ ਬੜਾ ਉਦੋਂ ਖਰੀਦ ਕੇ। ਬੈਡਮਿੰਟਨ ਖੇਡਣਾ। ਲੱਗਣਾ ਨਹੀਂ।
ਬਾਸਕਟਬਾਲ, ਬੈਡਮਿੰਟਨ।
ਹੁਣ ਤੇ ਇੱਥੇ ਲੱਗ ਸਕਦਾ ਬੁਟੀਕ ਵਾਲੇ ਪਾਸੇ।
ਹੋਰ ਲੱਗ ਜੂ ਮੈਂ ਤਾਂ ਕਰ।
ਚੂਰੀ ਖਾ ਲੈ ਸੋਨੂ।
ਚੂਰੀ।
ਰੱਖ ਦੇ। ਚੂਰੀ ਵਾਲਾ ਖਾਣਾ ਰਾਂਝਾ ਹੈ।
ਆ ਚੱਪਲ, ਆ ਚੱਪਲ ਸੀਮੈਂਟ ਨਾਲ ਭਰ ਕੇ ਚੰਗੀ ਸੀ, ਆ ਚੱਪਲ ਨਾਲੇ।
ਹੀਰ ਨੂੰ ਪਵਾਈ ਸੀ ਚੂਰੀ ਰਾਂਝੇ ਨੂੰ।
ਚੱਪਲ ਕਿੰਨੀ ਚੰਗੀ ਸੀ।
ਹੋਰ ਚੰਗੀ ਸਿੱਟ ਦੇ ਵਿੱਚ ਹੀ।
ਓਏ।
ਲਓ।
ਸੁੱਟ ਕੇ ਤੂੰ ਗਾਂਹ ਸੁੱਟ। ਤੇ ਇਹਨਾਂ ਦੇ ਦਾਂਗੇ।
ਇੱਕ ਟਾਈਮ ਸੀ ਨਾ ਮਾਮਾ, ਆਪਾਂ ਇੱਧਰ ਹੀ ਸਾਈਡ ਆਪਾਂ ਵੀਡੀਓ ਨਹੀਂ ਬਣਾਉਂਦੇ ਵੀ ਉੱਧਰ ਵੀ ਹਨਾ ਉਹ ਹੈ। ਹੁਣ ਇਹੀ ਚੀਜ਼ ਸਾਰਿਆਂ ਨਾਲੋਂ ਸੋਹਣੀ ਲੱਗ ਰਹੀ ਹੈ ਇਸ ਟਾਈਮ ਵੀਡੀਓ 'ਚ ਘਰ ਨਾਲੋਂ।
ਠੀਕ ਹੈ ਨਾ ਪ੍ਰੋਪਰ।
ਟੁੱਟੀ ਤਾਂ ਪਈ ਆ।
ਕੀ ਇੱਕ ਇੱਕ ਫੜਨਾ, ਟਾਈਮ ਪਾਸ ਕਰਨ ਦੇ ਹੋ।
ਫਿਰ ਮੈਂ ਵੀਡੀਓ ਵੀ ਤਾਂ ਬਣਾ ਰਿਹਾ ਨਾਲ। ਚਲ, ਜਿਹੜੀ ਸੀਗੀ ਉਹ ਟੁੱਟ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਨਵੇਂ ਵਲੌਗ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂ, ਆਹ ਕਿਹਨੇ ਰੱਖਿਆ ਇੰਨਾ ਸਮਾਨ ਹੈ?
ਪਹਿਲਾਂ ਤੂੰ ਵੇਚੀ ਰੱਦੀ, ਇਹ ਹੁਣ ਅਸੀਂ ਵੇਚਣੀ ਇਹ ਚੀਜ਼ੀ ਨਾਲ।
ਇਹਦਾ ਅੱਜ ਹੀ ਪਤੀਸਾ ਖਾਣਾ।
ਕੌਣ ਕਹਿੰਦੇ? ਪਤੀਸਾ ਤੈਨੂੰ ਉਹੀ ਖਵਾ ਦਿੰਦੇ ਆ, ਜ਼ਰੂਰੀ ਕਬਾੜ ਚ ਖਵਾਉਣਾ?
ਨਹੀਂ, ਉਹ ਦੂਜਾ ਪਤੀਸਾ ਜਿਹੜਾ ਭੁਰਿਆ ਜਿਹਾ ਦਿੰਦੇ ਹੁੰਦੇ। ਫਤਿਹ, ਅੰਦਰੋਂ ਇੱਕ ਲੱਡੂ ਲਿਆਈ ਪੁੱਤਰੀ।
ਸੋਨ ਪਾਪੜੀ ਕੀ ਕਹਿੰਦੇ ਨੇ?
ਜਿਵੇਂ ਬੁਟੀਕ ਅੱਗੇ ਕਿਤੇ ਖਲੋਤੇ ਮਤਲਬ ਏਦਾਂ ਕਿਤੇ ਖਲੋਤੇ ਹੋਇਆ ਕਰਨਾ ਕਿਤੇ ਮੋਟਰਸਾਈਕਲ, ਸਕੂਟਰ, ਗੱਡੀ। ਹਾਂ, ਆਉਣਾ ਵਾ, ਆਉਣਾ ਵਾ।
ਆ ਵੀਡੀਓ ਨਹੀਂ।
ਆਵਾਜ਼ ਕਰ।
ਨਹੀਂ, ਨਹੀਂ, ਇਸ ਪਾਸੇ ਅੱਗੇ ਨਾ ਉਹ ਕੋਠੇ ਤੇ ਤੁਰ ਜਾਂਦੀ, ਹੁਣ ਤੇ ਉਹ ਕੋਠਾ ਬਥੇਰਾ ਉੱਚਾ ਏ।
ਉਹ ਹੈਂਡਬਾਲ ਵਾਲਾ। ਹੈਂਡਬਾਲ ਵਾਲਾ ਵੀ ਤੇ ਇੱਧਰ ਵੱਡੀ, ਹੈਂ? ਤਾਂ ਹੀ ਦੱਸਣ ਦਿਆ ਬੜਾ ਸਿਧਾਰਥ ਦਾ ਫੋਨ ਆਉਂਦਿਆ ਸੀ ਨਾ।
ਵੱਡਾ ਸਜਾਦ।
ਫਤਿਹ।
ਵੱਡਾ
ਫਤਿਹ ਖੰਡ। ਉੱਥੇ ਡੱਬਾ ਪਿਆ, ਇੱਕ ਲੱਡੂ ਲਿਆ ਦੇ ਮੇਰਾ ਪੁੱਤ ਬਣ ਕੇ। ਮਸਾਂ ਤੇ ਮੈਂ ਖਾਣ ਲੱਗੀ ਆ।
ਤੇ ਤੂੰ ਤੇ ਕਿਤੇ ਅੱਜ ਹੀ ਖਾਣ ਲੱਗੀ ਨਾ ਕਿਤੇ।
ਵਾਸਤੇ ਦੇਣਾ ਏ। ਤੇ ਉਹਨੇ ਮੇਰੇ ਕਰਕੇ ਲਿਆ ਕੇ
ਮੰਮੀ ਵੀ ਜਦੋਂ ਬਹਿ ਜਾਂਦੇ ਉਦੋਂ ਆਰਡਰ
ਹਾਂ, ਮੰਮੀ ਨੂੰ।
ਮੈਨੂੰ ਇੱਕ ਗੱਲ ਦੱਸੋ, ਤੁਸੀਂ ਅੱਡੇ 'ਚ ਕਿਵੇਂ ਬੈਠੇ ਹੋ ਸਾਰਿਆਂ ਨੂੰ?
ਮੈਂ ਕੁਰਸੀ
ਇਹਦਾ ਲੱਗ ਹੀ ਲਿਆ ਪਿਆ, ਅਸੀਂ ਬੈਠ ਚੱਲਦੀ ਹੈ।
ਇਹ ਰੋੜੀ ਹੁੰਦੀ ਔਰ ਆਸ ਵੀ ਆ ਰਹੀ।
ਮੰਜੀ ਤੇ ਬੈਠੇ ਨੇ, ਮੈਂ ਕੁਰਸੀ ਤੇ ਇੱਥੇ ਬਹਿ ਗਈ ਹਾਂ।
ਰੋੜੀ ਦਾ ਉਹਦਾ 500 ਰੁਪਇਆ ਕਿਰਾਏ ਦਾ ਬਚਾਉਂਦੇ ਬਚਾਉਂਦੇ, ਰੋੜੀ ਦਾ ਤੇ ਬਹਾਨਾ ਮੰਮੀ ਕਹਿੰਦੀ ਜਾਣ ਕੇ ਕਰਦੀ ਪਈ।
ਮੈਨੂੰ ਜਿਹੜਾ ਆਹ ਗੱਲ ਕਹਿੰਦਾ ਨਾ, ਮੈਂ ਫਿਰ ਹੋਰ ਹੀ ਕੁਝ ਕਹਿੰਦੀ ਹੁੰਦੀ ਆ ਉਹਨੂੰ। ਜਿਹੜਾ ਜਾਣ ਕੇ ਕਰਦਾ ਫਿਰ ਉਹ।
ਅੱਗੇ ਮੰਮੀ ਕਹਿੰਦੀ ਅੱਗੇ ਵੀ ਹੁੰਦੀ, ਮੈਂ ਇਹ ਕਹਿਣਾ ਚਾਹੁੰਦੀ
ਜਿਹੜਾ ਮੈਂ ਜਾਣ ਕੇ 4000 ਰੁਪਇਆ ਮੈਂ ਲਾ
ਗੰਢ ਹੁੰਦੀ ਫੂਕ ਤੇ ਉਹਨੇ ਵੀ ਮੰਨ ਲਿਆ, ਉਹ ਕਿਹੜਾ ਘੱਟ ਏ।
ਅੱਜ ਗਗਨ ਨੇ ਤੇ ਭਾਬੀ ਨੇ ਬੜੀ ਮੈਚਿੰਗ ਕਰ ਰੱਖੀ ਹੈ।
ਲੱਡੂ ਲਿਆਈ ਅੰਦਰੋਂ, ਉਹਨੇ ਤਾਂ ਦੇ ਦਿੱਤਾ, ਤੇਰਾ ਰਹਿ ਗਿਆ।
ਸਾਡੇ ਘਰ ਨਾ ਉੱਠਦਿਆਂ ਡਰ ਲੱਗਦਾ, ਪੈਰ ਦੱਬ ਕੇ ਉੱਠੀ ਦਾ ਵੀ ਕੋਈ ਕਿਤੇ ਆਰਡਰ ਨਾ ਦੇ ਕੋਈ।
ਫਤਿਹ।
ਦਮਨ ਆ ਜਾ, ਲੱਡੂ ਆ ਗਿਆ।
ਹੱਥ 'ਚ ਹੀ ਲਿਆਇਆ।
ਤੂੰ ਬਹਿ ਜਾ, ਚੁੱਪ ਕਰਕੇ ਬਹਿ ਜਾ।
ਲੈ ਲੈ, ਉਹ ਮਰੋ ਵੇ ਕਿਤੇ ਅਫਤਰ ਚੌਣਾ। ਆਹ ਲੱਡੂ ਵਾਲਾ ਹੱਥ ਮੇਰੇ ਮੂੰਹ ਨੂੰ ਮਲ ਗਿਆ। ਦਮੂ ਅੱਧਾ ਦੇ ਦੇ, ਤੂੰ ਤੇ ਇੱਕ ਵਾਰ ਸਿੱਧਾ ਕਰ ਗਈ।
ਵੇਖ ਕਿੱਡੀ ਨਿੱਕੀ ਬਾਈਟ ਦਮੂ।
ਦਮੂ ਐਡਾ ਐ ਕੀਤਾ ਹੁਣ ਦਮੂ ਨੇ। ਪ੍ਰਧਾਨ, ਤੁਸੀਂ ਕਿਉਂ ਕਾਲੇ ਰੰਗ ਦਾ ਸ਼ਰਤ ਲਾ ਰੱਖੀ?
ਛੋਟੇ ਛੋਟੇ ਮਿਸਤਰੀ, ਛੋਟੇ ਛੋਟੇ ਜਿਹੜੇ ਕੰਮ ਨੇ, ਇੱਕ ਮਿਸਤਰੀ ਨੂੰ ਲਿਆ ਕੇ ਕਰਾ ਦੇ ਕੰਪਲੀਟ। ਉਹ ਪੌੜੀਆਂ ਤੈਨੂੰ ਮੈਂ ਮੈਨੂੰ ਨਾਲ ਲੈ ਕੇ ਮੈਂ ਕਿਹਾ ਨਹੀਂ, ਪੌੜੀਆਂ ਉਹ ਲਿਆ ਕੇ ਆਵਾਂ ਮੈਂ।
ਭਾਬੀ, ਕਹਿਣਾ ਸੌਖਾ ਆ, ਕਰਵਾਉਣਾ ਬੜਾ ਔਖਾ ਆ। ਮਿਸਤਰੀ ਨੂੰ ਕਹਿਣਾ।
ਨਹੀਂ, ਇੱਧਰੋਂ ਵੀ ਪੌੜੀਆਂ ਲਾਣੀਆਂ ਬੂਹੇ ਨੂੰ।
ਭਾਬੀ ਕਹਿੰਦੀ ਚੱਕਵੀਂ ਪੌੜੀ ਲਾਉਣੀ ਆ।
ਉਹ ਵਿੱਚ ਨਹੀਂ ਕੁਲਵਿੰਦਰ ਗੱਡਣੀਆਂ, ਨਾਲੇ ਖਰਚਾ।
ਹਾਂ, ਉਹੀ ਗੱਲ, ਚੱਕਵੀਂ ਪੌੜੀ ਭਾਬੀ ਕਹਿੰਦੀ ਲਾਉਣੀ ਆ।
ਆਰਾਮ ਨਾਲ ਚੱਕ ਕੇ ਚਾਹੇ ਅੰਦਰ ਰੱਖ ਲਓ, ਚਾਹੇ ਜਿਵੇਂ ਮਰਜ਼ੀ। ਬਹੁਤ ਸੋਹਣੀਆਂ।
ਅੰਦਰ ਵੜ ਕੇ ਤੇ ਚੁੱਕ ਕੇ ਅੰਦਰ ਨਾਲ ਹੀ ਰੱਖ ਲਿਓ, ਤੋਂ ਬਾਅਦ ਜਦੋਂ ਆਪੇ ਉਤਰਨਾ ਹੋਇਆ।
ਬਹੁਤ ਸੋਹਣੀਆਂ ਨੇ ਕੁਲਵਿੰਦਰ, ਉਹ ਬਹੁਤ ਨਾਲੇ ਲੈ, ਵਾਧੂ ਮਿਲ ਜਾਣਗੀਆਂ, ਮਿਲਣਗੀਆਂ।
ਕਿੱਥੋਂ ਮਿਲਣਗੀਆਂ? ਪਲਾਸਟਿਕ ਵਾਲੀਆਂ?
ਪਲਾਸਟਿਕ ਵਾਲੀ ਦੁਕਾਨ ਥੋੜੀ ਮਿਲਣਗੀਆਂ।
ਲੋਹੇ ਵਾਲੀ ਦੁਕਾਨ ਤੋਂ?
ਉੱਥੇ ਮੁੰਡਿਆ ਦੋ, ਕੋਈ ਗੱਲ ਨੀ, ਤਾਂ ਹੀ ਚੜ੍ਹ।
ਨਹੀਂ ਨਹੀਂ, ਬਹੁਤ ਸੋਹਣੀਆਂ ਨੇ ਕੁਲਵਿੰਦਰ, ਤਿੰਨ ਸਟੈਪ ਲੱਗਣੇ, ਆਰਾਮ ਨਾਲ ਜਿਵੇਂ ਮਰਜ਼ੀ ਚੜੋ।
ਤੂੰ ਕਿੱਥੇ ਵੇਖੀ?
ਉਹਨਾਂ ਨੂੰ ਕੋਲ ਕਿ ਪੌੜੀ ਆਪੇ ਬਣਾਈ।
ਹਾਂ ਤੇ ਉਹ ਅੜੀਏ ਕੱਚੀਆਂ ਪੌੜੀਆਂ ਨਹੀਂ ਬਣਾਉਂਦੇ ਆਪਣੇ ਪਿੱਛੇ ਨਹੀਂ ਰੂਬੀ ਬਣਾਉਂਦੀ।
ਤੂੰ ਵੀ ਬਣਾ ਲਿਆ ਮੈਂ। ਤੂੰ ਵੀ ਗਿੰਦੋ ਦੀ ਭਤੀਜੀ, ਗਿੰਦੋ ਭੂਆ ਦੀ ਭਤੀਜੀ ਆ ਵੀ।
ਦਰਸ਼ਨ ਦੀ ਜਨਾਨੀ ਵੀ ਬਣਾ ਸਕਦੀ।
ਦਰਸ਼ਨ ਦੀ ਜਨਾਨੀ ਬਣਾ ਲਵੇ। ਦਰਸ਼ਨ ਦੀ ਜਨਾਨੀ।
ਦਰਸ਼ਨ ਦੀ ਜਨਾਨੀ ਗੱਲਾਂ ਸਾੜਨ ਜੋਗੀ ਬਸ।
ਦਰਸ਼ਨ ਦੀ ਜਨਾਨੀ ਤੈਨੂੰ ਕਹਿੰਦੀ ਉਹ ਮਿੱਟੀ ਬੜੀ ਸੋਹਣੀ ਚੁੱਲ੍ਹੇ ਵਾਲੀ, ਤੇ ਅਮਨ ਨੂੰ ਕਿਹਾ ਫੜ ਲੈ, ਮੈਂ ਬਾਕੀ ਕੰਮ ਤਾਂ ਚੁੱਲ੍ਹਾ ਰਹਿ ਗਿਆ।
ਇਲੈਕਟ੍ਰਿਕ ਉਹ ਲਿਆਵਾਂਗੇ।
ਉਹ ਵੇਚਣੀ ਉਹਨੂੰ।
कभी तेरी चाबी गुम हो जाती है, कभी गाड़ी की चाबी गुम हो, कहीं तू ना गुम हो जाना सुनाम में। मुझे ऐसे
ਕਿਹਨੂੰ ਲੈ ਜਾ?
ਸਕੂਟਰੀ ਵਿਚਾਰੀ ਨੂੰ, ਮੈਂ ਕੰਮ ਪਿਆ ਕਿੰਨਾ ਕਰਨ ਵਾਲਾ ਉਹਦਾ, ਬਾਜ਼ਾਰ ਜਾਣਾ ਮੈਂ।
ਉਹਦਾ ਫਿਰ ਟੋਚਨ ਪਾ ਕੇ ਲੈ ਕੇ ਆਣੀ ਪਊ।
ਲੈ ਜਾਓ ਟੋਚਨ ਪਾ ਕੇ।
फिर उस स्कूटर को कटिंग करके बनाओ उसको।
ਦਮੂ ਨੂੰ ਬਿਠਾ ਪਿੱਛੇ।
ਜੇ ਜੱਟੀ ਨੂੰ ਕਹਿੰਦੇ ਉਹ ਚ ਰੱਖ ਜਾ, ਰੇਹੜੀ ਚ ਰੱਖ ਕੇ ਲੈ ਜਾ।
ਹਾਂ, ਠੀਕ ਕਰਾ ਕੇ ਲੈ ਆਇਆ।
कौन सा? ਉਹਨੂੰ ਅੱਜ ਮਾੜੀ ਜਿਹੀ ਐਕਟਿਵ ਹੋਈ ਤੇ ਕਹਿੰਦੀ, ਮੈਂ ਤਾਂ ਉਧਰ ਆਪਣੇ ਘਰ ਨਾ ਜਗ੍ਹਾ ਛੱਡੀ, ਮੈਂ ਸਬਜ਼ੀਆਂ ਲਾਇਆ ਕਰਨੀਆਂ ਤੇ ਤੁਹਾਨੂੰ ਨਹੀਂ ਦੇਣੀਆਂ। ਕਹਿੰਦੀ ਤੁਹਾਨੂੰ ਮੁੱਲ ਦੇਣੀਆਂ। ਗਗਨ ਲੱਕ ਦਾ ਕੰਮ ਨਹੀਂ ਕਰਦਾ ਨੇ, ਗੋਡਦੀ ਗੋਡਦੀ ਨੇ ਡਿੱਗ ਜਾਣਾ ਤੇ ਇਹਨੇ ਕਹਿਣਾ ਨਹੀਂ ਚੁੱਕਿਓ।
ਨਹੀਂ, ਨਹੀਂ, ਮੈਂ ਚੁੱਕਿਆ ਕਰਾਂਗੀ, ਤੂੰ ਸਬਜ਼ੀ ਇਕੱਠੀ ਕਰਿਆ ਕਰੀਂ ਉਹਨਾਂ ਨੂੰ।
ਮੈਂ ਗਗਨ ਨੂੰ ਕਹਿਣਾ, ਗਗਨ ਇਹਨੂੰ ਹੌਲੀ ਹੌਲੀ ਚੁੱਕ ਕੇ ਖੜੀ ਖੜੀ। ਇਹਨਾਂ ਨੂੰ ਮੈਂ ਆਪਾਂ ਦੋ ਲਵੇਟਾ ਮਾਰਨਾ ਸਬਜ਼ੀ ਨੂੰ।
ਤੁਹਾਡੇ ਲੱਕ ਐਵੇਂ ਹੀ ਰਹਿਣਗੇ ਸਦਾ?
ਕੀ?
ਤੁਹਾਡੇ ਲੱਕ ਨਹੀਂ ਟੁੱਟਣਗੇ ਸਦਾ? ਮੈਂ ਕਿਹੜਾ 16 ਸਾਲਾਂ ਦੀਆਂ, ਮੈਂ ਸਾਡੇ ਵੀ
ਹਾਂ, ਆਹ 2 ਮਹੀਨਿਆਂ ਦੀ ਗੱਲ ਹੈ ਸਾਰੀ।
ਪਰ ਅਸੀਂ ਤੈਨੂੰ ਐ ਥੋੜੀ ਕਿਹਾ ਵੀ ਸਬਜ਼ੀ ਲਾ ਕੇ ਦੇਣੀ ਨਹੀਂ, ਤੇ ਕਿਹਾ ਜੀ ਸਦਕੇ ਆਓ।
ਇਹ ਕਹਿੰਦੀ ਵੀ ਤੁਸੀਂ ਜਾਓਗੇ ਕਿੱਧਰ ਦੀਆਂ, ਤੁਹਾਡੇ ਤਾਂ ਮਗਰਲੇ ਪਾਸੇ ਬੂਹਾ ਹੈ ਨਹੀਂ ਕਹਿੰਦੀ।
ਸਿਆਲੀ ਸਬਜ਼ੀਆਂ ਲੱਗਣਗੀਆਂ ਤੇ ਸਿਆਲੀ ਸਬਜ਼ੀਆਂ ਲੱਗਣਗੀਆਂ, ਕੀ ਗੱਲ ਐ, ਸਿਆਲਾਂ 'ਚ ਬਾਹਰ ਨਹੀਂ ਨਿਕਲਣਾ?
ਨਹੀਂ, ਅਸੀਂ ਕੋਠੇ ਤੋਂ ਬਾਲਟੀ ਥੱਲੇ ਲਟਕਾਈ ਰੱਖਣੀ, ਜਿਹੜਾ ਜਾਣਾ ਤੋੜ ਕੇ ਵਿੱਚ, ਜਿਹੜਾ ਜਾਣਾ ਤੋੜ ਕੇ ਸ਼ਾਮਾਂ ਨੂੰ ਖਿੱਚ ਲੈਣੀ ਕਰਨੀ।
ਅਮਨ ਨੂੰ ਫੋਨ ਮਾਰ ਦੇਣਾ, ਅਮਨ ਖਿੱਚ ਲੈ, ਭਰਤੀ ਬਾਲਟੀ ਮੈਂ।
ਉਹ ਕਹੂਗੀ ਖਿੱਚ, ਗਗਨ ਅੰਦਰ ਕਹਿਣਾ ਖਿੱਚ।
ਸੋਨੂ ਨੇ, ਸੋਨੂ ਬੱਗੂ ਦੀ ਬੀਬੀ ਆ ਕੇ ਸੋਨੂ ਨੇ ਕਿਆਰੀਆਂ 'ਚ ਖੜ ਕੇ, ਵੇ ਲੋਕੋ ਮੇਰੀ ਸਬਜ਼ੀ ਲੈ ਗਏ।
ਨਾ ਇਹਨੇ ਡਿੱਗੀ ਹੋਣਾ ਕਰਨਾ ਤੇ ਗੋਡ ਗੋਡ ਕੇ ਇਹਨੇ ਕਹਿਣਾ, ਆਇਓ ਨੀ ਅਮਨ, ਨੀ ਗਗਨ, ਮੈਨੂੰ ਚੁੱਕਿਓ। ਮੈਂ ਗਗਨ ਨੂੰ ਕਹਿਣਾ, ਗਗਨ ਇਹਨੂੰ ਹੌਲੀ ਹੌਲੀ ਚੁੱਕਿਓ, ਮੈਂ ਦੋ ਮਰੋੜਾ ਦੇ ਲਾਂ ਸਬਜ਼ੀਆਂ ਨੂੰ। ਤੇ ਉਹ ਕਿਹੜਾ ਸਾਰਾ ਦਿਨ ਘਰੇ ਰਹਿੰਦਾ ਨਾ, ਭਾਜੀ ਕਿਹੜਾ ਸਾਰਾ ਦਿਨ ਘਰ ਰਹਿੰਦਾ ਹੈ? ਭਾਈ ਨੇ ਤੇ ਆਪ ਸਾਨੂੰ ਕਹਿਣਾ, ਸੋਨੂ ਦਾ ਧਿਆਨ ਰੱਖਿਓ, ਮੈਂ ਚੱਲਾਂ ਦਫ਼ਤਰ।
ਮੈਂ ਸਬਜ਼ੀ ਸਵੇਰੇ ਹੀ ਆਪਣੀ ਤੋੜ ਕੇ ਅੰਦਰ ਰੱਖ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਸੀਂ ਵੀ ਬੜੇ ਹੁਸ਼ਿਆਰ ਆ, ਅਸੀਂ ਮਗਰ ਵੱਡਾ ਬੂਹਾ ਖੋਲ੍ਹਣਾ ਜੇ ਦੋ ਜਣੇ ਲੰਘ ਜਾਇਆ ਕਰਨ।
ਭਾਈ ਨੇ ਕਿਹਾ, ਭਾਜੀ ਦੀਦੀ ਡਿੱਗ ਗਈ, ਅੱਛਾ ਦੀਦੀ ਡਿੱਗ ਗਈ ਸੀ।
ਅਸੀਂ ਅੰਦਰੋਂ ਮੈਂ ਟੰਗ ਦਾਤੀ ਬੰਨ੍ਹ ਕੇ ਸਿੱਧਾ ਅੰਦਰ।
ਸੋਨੂ ਨੇ ਪੁਰਾਣਾ ਟਾਈਮ ਯਾਦ ਕਰਾਤਾ। ਪਰ ਅਸੀਂ ਵਾਇਰਲ ਨਹੀਂ ਕਰਾਉਣਾ ਚਾਹੁੰਦੇ ਹੁੰਦੀ ਦੀਦੀ ਨੂੰ YouTube।
ਹੋਰ ਲਸਣ ਛਿੱਲੋ।
ਮੈਂ ਗਰੀਬ ਬੰਦਾ, ਮੈਂ ਦਾਲ ਖਾਣੀ।
ਅਸੀਂ ਦਾਲ ਖਾਣ ਵਾਲੇ ਬੰਦੇ, ਅਸੀਂ ਕਾਹਤੋਂ ਲਸਣ ਦੀ ਹਿੱਸਾ ਪਾਈਏ? ਉਹ ਜਿਨ੍ਹਾਂ ਨੇ ਖਾਣਾ ਉਹਨਾਂ ਨੂੰ ਦੇਖ ਕੇ।
ਪਾਤੀ ਕਿੰਨਾ ਲਸਣ ਛਿੱਲਣ ਡਈ।
ਇਹ ਤੇ ਕਰਨਾ ਨਹੀਂ ਧਰਨਾ ਨਹੀਂ ਕੋਈ ਤੇ ਹਾਹ ਪਾਉਣ ਨੂੰ ਬੈਠੀ ਇਹ। ਹੋਰ ਬਣਾਉਣਾ ਇੱਥੇ ਕੁੱਤਾ ਫੜਿਆ ਗਲੀ ਚੋਂ। ਹਾਂ, ਤੁਸੀਂ ਨਾ ਮੂੰਹ ਸਵਾਰੋ।
ਆਹ ਦੇਖੋ ਬੰਦੇ ਸਾਡੇ ਚਿੱਲ ਮੂਡ ਵਾਲੇ।
ਗਾਇਸ, ਤੁਸੀਂ ਖਾਣਾ ਚਾਹੋਗੇ?
ਡਿਨਰ 'ਚ ਸੈਂਡਵਿਚ ਖਾਦੇ ਜਾ ਰਹੇ, ਮਰ ਜਾਓ।
ਬਰਾਊਨ ਬ੍ਰੈਡ ਹੈ ਇਹ, ਵਾਈਟ ਬ੍ਰੈਡ ਨਹੀਂ।
ਉਹ ਸੱਚ ਕਹਿੰਦੇ ਬਰਾਊਨ ਬ੍ਰੈਡ ਨਾਲ ਫੈਟ ਵੱਧਦਾ ਹੈ, ਵਾਈਟ ਬ੍ਰੈਡ ਨਾਲ ਫੈਟ ਲੂਜ਼ ਹੁੰਦਾ ਹੈ, ਕਿਉਂਕਿ ਬਰਾਊਨ ਬ੍ਰੈਡ 'ਚ ਕੈਮੀਕਲ ਪਾਏ ਹੁੰਦੇ ਨੇ।
ਤੇ ਬਰਾਊਨ ਬ੍ਰੈਡ ਵੀ ਵਾਈਟ ਬ੍ਰੈਡ ਸੇਮ ਹੀ ਹੁੰਦੇ, ਕਲਰ ਪਾਇਆ ਹੁੰਦਾ।
ਪੈਕੇਜਡ ਫੂਡ ਕੋਈ ਵੀ ਨਹੀਂ ਖਾਣਾ ਚਾਹੀਦਾ। ਉਹ ਤਾਂ ਅੱਜ ਵੈਸੇ ਹੀ ਥੋੜਾ ਰੋਟੀ ਰੋਟੀ ਖਾਣ ਦਾ ਜੀ ਨਹੀਂ ਕੀਤਾ, ਸੋ ਇਹ ਕੰਬੀਨੇਸ਼ਨ ਹੈਲਦੀ ਹੈ, ਇਹਦੇ ਵਿੱਚ ਪਨੀਰ ਪਿਆ ਹੋਇਆ, ਸੋ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਕਰ ਲਈ ਆਪਾਂ ਨੇ ਤਾਂ ਸਹੀ।
ਮੰਨ ਗਈ।
ਹੈ ਚਾਚੂ, ਤੁਹਾਨੂੰ ਉਹ ਵਾਲਾ ਰੂਮ ਛੋਟਾ ਹੀ ਲੱਗ ਰਿਹਾ।
ਹੋਰ ਕੁਝ?
ਟੇਸਟ ਕਰਾ ਦੇ ਉੱਥੇ, ਐਂ ਕਰੀ ਜਾਣੀ, ਟੇਸਟ ਕਰਾ ਦੇ।
ਮਾਸੀ ਪਲੀਜ਼ ਭੈਣ।
ਟੇਸਟ ਨਹੀਂ ਕਰਾਉਣਾ ਨੇ, ਮਚਾਉਣਾ ਹੈ ਤੁਹਾਨੂੰ ਖਾ ਖਾ ਕੇ।
ਚਾਚੂ ਦੀ ਸੌ।
ਐਂ ਕਰੀ ਜਾਂਦੀ, ਐਂ ਕਰੀ ਜਾਂਦੀ, ਟੇਸਟ ਕਰਾ ਦੇ।
ਇੱਕ ਬਾਈਟ ਬੰਦੇ ਇੱਜ਼ਤ ਨਾਲ ਲਈ।
ਸੌਂ ਲੱਗੇ।
ਇੱਥੇ ਲੈ ਲੈ।
ਭੁੱਖ ਪੈ ਗਈ।
ਦੇਖੋ, ਆਹ ਦੇਖੋ ਕੰਮ।
ਸਾਰਾ ਹੀ ਲੈ ਚਾਚੂ ਤੇ ਮੈਂ ਖਾ ਲੈਂਦੇ।
ਲੈ ਛੱਡੋ, ਕੋਈ ਗੱਲ ਨਹੀਂ।
ਉਹ ਨਹੀਂ ਵਧੀਆ, ਇਹ ਵਧੀਆ ਨਹੀਂ ਹੈਗਾ। ਤੇ ਖਾ ਲੈਂਦੇ, ਉਹ ਵਿਚਾਰੀ ਡਾਈਟ ਕਰ ਰਹੀ ਹੈ। ਆਪਾਂ ਵੀ ਆਪਾਂ ਅੱਜ ਵਧੀਆ ਡਿਨਰ ਖਾਣਾ।
ਖਾਓ ਖਾਓ। ਅਵਤਾਰ ਦੇਖ ਇੱਧਰ।
ਗਗਨ ਨੂੰ ਦਿਖਾ ਦਿਖਾ ਖਾਣਾ।
ਅਵਤਾਰ ਆ ਫੜ।
ਲੈ।
ਸਾਰਿਆਂ ਨੂੰ ਟੇਸਟ ਕਰਾਉਣਾ ਹੈ।
ਹੋਰ ਵੀ ਚਾਚੂ, ਉਹ ਜਮਾ ਹੀ ਅੱਗੋਂ ਬਣਾ ਰੱਖੀ ਸੀ ਫੌਜ ਨੇ। ਦੇਖੋ ਚਾਚੂ, ਉਹ ਰੂਮ ਛੋਟਾ ਹੀ ਲੱਗ ਰਿਹਾ।
ਘੈਂਟ ਬਣਿਆ ਬਾਈ।
ਚਾਚੂ, ਮੈਂ 10 ਵਾਰੀ ਕਹਿ ਰਿਹਾ, 10 ਵਾਰੀ ਨਹੀਂ ਸੁਣਿਆ।
ਹਾਂ, ਕੀ ਕਹਿ ਰਹੇ ਹੋ?
ਉਹ ਵਾਲਾ ਰੂਮ ਛੋਟਾ ਹੀ ਲੱਗ ਰਿਹਾ।
ਤੇਰਾ ਕੱਲੀ ਦਾ।
ਹੂੰ।
ਹੈ।
ਘੈਂਟ ਆ।
ਦੀਵਾਨ ਬੈੱਡ ਲਾ ਦਾਂਗੇ ਬਸ।
ਛੋਟਾ ਨਹੀਂ ਗਾ ਪੁੱਤ, ਠੀਕ ਲੱਗੂਗਾ।
ਏਸੀ ਕਿੱਥੇ ਲਾਣਾ ਹੈ?
ਏਸੀ ਕੋਠੇ ਤੇ, ਏਸੀ ਉੱਥੇ ਲੱਗੂਗਾ।
ਫਿਰ ਉਹਦੀ ਪੈਪ ਕਿੱਥੇ ਜਾਊਗੀ?
ਏਸੀ ਉੱਥੇ ਲੱਗੂਗਾ ਤੈਨੂੰ ਪਾਣੀ ਨਿਕਲਣ ਵਾਲਾ ਤੇਰੇ ਕਮਰੇ 'ਚ, ਦੂਜਾ ਏਸੀ ਉਹਨਾਂ ਦੇ ਖੇਤਾਂ 'ਚ ਲੱਗੂਗਾ।